Shri Varun Sharma, I P S, senior ਕਪਤਾਨ ਪੁਲਿਸ ਨੇ ਪ੍ਰੈਸ ਨੋਟ ਰਾਹੀਂ ਦੱਸਿਆ ਕਿ ਮਾਨਯੋਗ ਡੀ ਜੀ ਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਟਿਆਲਾ ਪੁਲਿਸ ਗੈਂਗਸਟਰਾਂ, ਅਪਰਾਧਿਕ ਅਨਸਰਾਂ ਖਿਲਾਫ ਅਣਸੁਲਝੇ ਸੰਗੀਨ ਜੁਰਮਾਂ ਵਿੱਚ ਲੋੜੀਂਦੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਲਈ ਚਲਾਈ ਗਈ ਸਪੈਸ਼ਲ ਮੁਹਿੰਮ ਤਹਿਤ ਕਾਮਯਾਬੀ ਮਿਲੀ ਹੈ।
ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਸਖਤਾਈ ਨਾਲ ਕਾਰਵਾਈ ਕਰਦੀ ਰਹੀ ਹੈ, ਜਿੱਥੇ ਬੀਤੇ ਸਮੇਂ ਪਿਛਲੇ ਤਿੰਨ ਮਹੀਨਿਆਂ 'ਚ ਚਾਰ ਜਿਹੜੇ ਐਕਸਚੇਂਜ ਆਫ ਫਾਇਰ ਵੀ ਹੋਏ, ਉਸ ਤੋਂ ਇਲਾਵਾ ਕਈ ਰਿਕਵਰੀਜ਼ ਵੀ ਹੋਈਆਂ। ਗੈਂਗਸਟਰਸ ਦੇ ਖਿਲਾਫ ਇਸੇ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਡੀ ਗੁਰਬੰਸ ਬੈਂਸ, ਐਸਪੀ ਹੈੱਡਕੁਆਰਟਰਸ ਵੈਭਵ ਚੌਧਰੀ, DSP D Rajesh Malhotra, incharge CIA Patiala inspector Pradeep Bajwa ਤੇ ਉਹਨਾਂ ਦੀ ਟੀਮ ਨੇ ਦੋ ਦੋਸ਼ੀ ਅਰੈਸਟ ਕੀਤੇ, ਜਿਹੜੇ ਕਿ ਲਾਰੈਂਸ ਬਿਸ਼ਨੋਈ ਤੇ ਲਵ ਲਾਹੌਰੀਆ ਉਰਫ ਲਵ ਸੰਧੂ ਗੈਂਗ ਨਾਲ ਸੰਬੰਧਿਤ ਸੀਗੇ, ਤੇ ਇਹਨਾਂ ਤੋਂ ਭਾਰੀ ਮਾਤਰਾ 'ਚ ਸੋਫਿਸਟੀਕੇਟਿਡ ਪਿਸਟਲ, ਮੈਗਜ਼ੀਨ ਤੇ ਰੌਂਦ ਬਰਾਮਦ ਹੋਏ। ਟੋਟਲ ਰਿਕਵਰੀ ਦਸ ਵੈਪਨਸ, ਦਸ ਵੈਪਨ ਅਸੀਂ ਇਹਨਾਂ ਤੋਂ ਰਿਕਵਰ ਕੀਤੇ। ਤੇ ਇਹ ਦੋ ਦੋਸ਼ੀ ਜਿਹੜੇ ਆ, ਇਹਨਾਂ 'ਚ ਮਾਨਵ ਉਰਫ ਗਾਂਧੀ ਤੇ ਸਚਿਨ ਨਾਮ ਦੇ ਦੋਨੇ ਗੈਂਗਸਟਰਸ ਨੇ। ਦੋਨੇ ਗੈਂਗਸਟਰਸ ਦਾ ਥਰੂ ਲਵ ਲਾਹੌਰੀਆ ਲਾਰੈਂਸ ਬਿਸ਼ਨੋਈ ਗੈਂਗ ਨਾਲ ਸਿੱਧਾ ਸੰਪਰਕ ਸੀਗਾ। ਇਹਨਾਂ ਨੇ ਦੋ ਹਜ਼ਾਰ ਚੌਵੀ 'ਚ ਤੇਜਪਾਲ ਮਹਿਰਾ ਕਤਲਕਾਂਡ ਹੋਇਆ ਸੀ, ਜਿਹੜਾ ਕਿ ਕਾਫੀ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ, ਜਿਹਦੇ 'ਚ ਤੇਜਪਾਲ ਮਹਿਰੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ। ਉਹ ਵਾਰਦਾਤ ਦਾ ਬਦਲਾ ਲੈਣ ਲਈ ਜਿਹੜਾ ਇਹਨਾਂ ਨੇ ਇਹ ਭਾਰੀ ਮਾਤਰਾ 'ਚ ਅਸਲਾ, ਐਮੂਨੀਸ਼ਨ ਇਕੱਠਾ ਕੀਤਾ ਸੀ ਤੇ ਇਹਨਾਂ ਨੇ ਅਮਨਦੀਪ ਉਰਫ ਜੱਟ, ਜਿਹੜਾ ਇਸ ਸਮੇਂ ਜੇਲ੍ਹ 'ਚ ਹੈਗਾ, ਉਹਨੂੰ ਜਦੋਂ ਜੇਲ੍ਹ ਤੋਂ ਬਾਹਰ ਆਂਦਾ ਜਾਂ ਉਹਦੀ ਪੇਸ਼ੀ ਦੇ ਦੌਰਾਨ ਉਹਨੂੰ ਕਤਲ ਕਰਨਾ ਸੀ, ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰਨਾ ਸੀ।
ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਲਾਰੈਂਸ ਬਿਸ਼ਨੋਈ ਤੇ ਲਵ ਲਾਹੌਰੀਏ ਗੈਂਗ ਨਾਲ ਸੰਬੰਧਿਤ ਇਹ ਦੋਨੇ ਗੈਂਗਸਟਰ ਜਿਹੜੇ ਕਾਬੂ ਕੀਤੇ। ਦੋਨੇ ਗੈਂਗਸਟਰਾਂ ਦਾ ਕ੍ਰਿਮੀਨਲ ਪਿਛੋਕੜ ਆ। ਸਚਿਨ ਤੇ ਮਾਨਵ ਉਰਫ ਗਾਂਧੀ, ਦੋਨਾਂ ਤੇ ਪਹਿਲਾਂ ਵੀ ਇਰਾਦਾ ਕਤਲ ਦੇ ਤੇ ਹੋਰ ਸੰਗੀਨ ਧਾਰਾਵਾਂ ਦੇ ਮੁਕੱਦਮੇ ਦਰਜ ਨੇ। ਤੇ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਜਿੱਥੇ ਇੱਕ ਤੇ ਅਸੀਂ ਦੋਨੇ ਗੈਂਗਸਟਰਸ ਨੂੰ ਅਰੈਸਟ ਕਰਕੇ ਇੱਕ ਕਾਫੀ ਸੈਂਸੇਸ਼ਨਲ ਕ੍ਰਾਈਮ ਜਿਹੜਾ ਹੋ ਸਕਦਾ ਸੀ, ਉਹਨੂੰ ਅਸੀਂ ਅਵਰਟ ਕੀਤਾ, ਉਹਨੂੰ ਮਤਲਬ ਟਾਲਿਆ ਸੀ। ਤੇ ਉਸ ਤੋਂ ਇਲਾਵਾ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਇਹ ਦੋਨੇ ਮੇਨ ਉਹਨਾਂ ਦੇ ਜਿਹੜੇ ਸ਼ੂਟਰ ਕਹਿ ਲਈਏ, ਗੁਰਗੇ ਕਹਿ ਲਈਏ, ਉਹ ਦੋਨੇ ਅਰੈਸਟ ਕਰਕੇ ਤੇ ਗੈਂਗਸਟਰ ਨੈਟਵਰਕ ਨੂੰ ਕਾਫੀ ਵੱਡੀ ਸੱਟ ਜਿਹੜੀ ਹੈ ਉਹ ਪਹੁੰਚੀ ਹੈ। ਤੁਹਾਡੇ ਸਾਰਿਆਂ ਦੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਤੇ ਕ੍ਰਿਮੀਨਲਸ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਪਟਿਆਲਾ ਜ਼ਿਲ੍ਹੇ 'ਚ ਪਟਿਆਲਾ ਪੁਲਿਸ ਕਿਸੇ ਪ੍ਰਕਾਰ ਦੀ ਵੀ ਗੈਂਗ ਵਾਰ ਨੂੰ ਜਾਂ ਗੈਂਗਸਟਰ ਕਲਚਰ ਨੂੰ ਬਿਲਕੁਲ ਟੋਲਰੇਟ ਨਹੀਂ ਕਰੂਗੀ। ਜ਼ੀਰੋ ਟੋਲਰੈਂਸ ਹੈਗੀ ਆ ਟੁਵਰਡਸ ਗੈਂਗਸਟਰਸ। ਤੇ ਜੇਕਰ ਅੱਗੇ ਵੀ ਕੋਈ ਵੀ ਗੈਂਗਸਟਰ ਇਹ ਸੋਚਦਾ ਕਿ ਪਟਿਆਲਾ ਜ਼ਿਲ੍ਹੇ 'ਚ ਕਿਸੇ ਕ੍ਰਾਈਮ ਨੂੰ ਅੰਜਾਮ ਦੇ ਸਕੂ, ਤੇ ਅਸੀਂ ਬਹੁਤ ਸਖਤਾਈ ਨਾਲ ਉਹਦੇ ਤੇ ਕਾਰਵਾਈ ਕਰਾਂਗੇ।